ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਐਸਐਸਪੀ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਦੀ ਅਗਵਾਈ ਹੇਠ ਸੈਂਸੀ ਬਸਤੀ ਬਰਨਾਲਾ ਵਿਖੇ ਕੋਸੋ ਮੁਹਿੰਮ ਤਹਿਤ ਨਸ਼ਾ ਵੇਚਣ ਵਾਲੇ ਤਸਕਰਾਂ ਦੇ ਘਰਾਂ ਦੀ ਬਰੀਕੀ ਨਾਲ ਤਲਾਸ਼ੀ ਲਈ ਗਈ। ਇਸ ਮੁਹਿੰਮ ਵਿੱਚ ਡੀਆਈਜੀ ਸੁਖਵੰਤ ਸਿੰਘ ਗਿੱਲ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਸਰਚ ਅਭਿਆਨ ਦੌਰਾਨ ਵੱਡੀ ਗਿਣਤੀ ਵਿੱਚ ਮਹਿਲਾ ਅਤੇ ਪੁਲਿਸ ਮੁਲਾਜ਼ਮ ਹਾਜ਼ਰ ਸਨ। ਉਨ੍ਹਾਂ ਦੱਸਿਆ ਕਿ ਤਲਾਸ਼ੀ ਅਭਿਆਨ ਤਹਿਤ ਕੁੱਲ ਅੱਠ ਮੁਕੱਦਮੇ ਦਰਜ ਕੀਤੇ ਗਏ ਅਤੇ ਗਿਆਰਾਂ ਮੁਲਜ਼ਮ ਗ੍ਰਿਫਤਾਰ ਕੀਤੇ ਗਏ। ਇਸ ਤੋਂ ਇਲਾਵਾ ਤੇਰਾਂ ਸੌ ਨੱਬੇ ਨਸ਼ੀਲੀਆਂ ਗੋਲੀਆਂ, ਕੈਪਸੂਲ, ਪਚਵੰਜਾ ਗ੍ਰਾਮ ਹੈਰੋਇਨ, ਪੈਂਤੀ ਬੋਤਲਾਂ ਸ਼ਰਾਬ ਅਤੇ ਇੱਕ ਲੱਖ ਤੀਹ ਹਜ਼ਾਰ ਡਰੱਗ ਮਨੀ ਵੀ ਬਰਾਮਦ ਕੀਤੀ ਗਈ। ਇਸ ਮੌਕੇ ਐਸਐਸਪੀ ਬਰਨਾਲਾ ਨੇ ਕਿਹਾ ਕਿ ਜ਼ਿਲ੍ਹੇ ਅੰਦਰ ਪਿੰਡ ਪੱਧਰ ਉੱਤੇ ਬਣਾਈਆਂ ਗਈਆਂ ਰੱਖਿਅਕ ਕਮੇਟੀਆਂ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਅਤੇ ਲੋਕਾਂ ਨੂੰ ਨਸ਼ਿਆਂ ਖਿਲਾਫ ਪੁਲਿਸ ਦਾ ਸਾਥ ਦੇਣ ਲਈ ਅਪੀਲ ਕੀਤੀ ਜਾ ਰਹੀ ਹੈ। ਇਸ ਤਹਿਤ ਇੱਕ ਸੌ ਤੇਰਾਂ ਪੰਚਾਇਤਾਂ ਨੇ ਪੁਲਿਸ ਦਾ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਸਾਥ ਦੇਣ ਦੇ ਮਤੇ ਪਾਏ ਹਨ।
ਬਰਨਾਲਾ ਦੀ ਇੱਕ ਬਸਤੀ ਦੇ ਵਿੱਚ ਸਰਚ ਕਰਨ ਆਏ ਹੋ, ਕੀ ਕੁਝ ਮਿਲਿਆ, ਕੀ ਕਹਿਣਾ ਚਾਹੋਗੇ? ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਕਿੰਨੀ ਕੁ ਪ੍ਰਾਪਤੀ ਹੈ, ਕੀ ਕਹਿਣਾ ਚਾਹੋਗੇ ਇਸ ਮੁਹਿੰਮ ਦੇ ਬਾਰੇ?
ਦੇਖੋ ਜੀ, ਜਿਹੜਾ ਕਾਸੋ ਆਪਰੇਸ਼ਨ ਹੈਗਾ, ਇਹ ਟਾਈਮ ਟੂ ਟਾਈਮ ਇਹ ਚੱਲਦਾ ਹੈਗਾ ਔਰ ਕ- ਪਿਛਲੇ ਕਈ ਦਹਾਕਾਂ ਤੋਂ ਇਹ ਕੰਮ ਚੱਲ ਰਿਹਾ ਹੈਗਾ। ਲੇਕਿਨ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ, ਵਾਰ ਅਗੇਂਸਟ ਡਰੱਗਸ, ਇਹ ਇੱਕ ਜਿਹੜੀ ਹੈਗੀ ਬਹੁਤ ਤੇਜ਼ੀ ਫੜ ਰਹੀ ਹੈ ਔਰ ਇਹਦੇ ਵਿੱਚ ਇਹ ਅਸੀਂ ਵਚਨਬੱਧ ਹੈਗੇ ਆ, ਸਾਡੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਪੰਜਾਬ ਸਰਕਾਰ ਵਚਨਬੱਧ ਹੈ ਵੀ ਇਹ ਜਿਹੜਾ ਕੋਹੜ ਹੈਗਾ, ਇਹ ਜੜ੍ਹੋਂ ਖਤਮ ਕਰਨਾ। ਜਿਹੜੇ ਸਪਲਾਇਰ ਹੈ ਉਹਨਾਂ ਨੂੰ ਵੀ ਕਹਿੰਦੇ ਮਤਲਬ ਗ੍ਰਿਫਤਾਰ ਕਰਨਾ, ਜਿਹੜੇ ਬਿਗ ਫਿਸ਼ ਹੈ ਉਹਨਾਂ ਨੂੰ ਵੀ ਕ- ਕਰਨਾ ਗ੍ਰਿਫਤਾਰ। ਅੱਜ ਜਿਹੜਾ ਅਸੀਂ ਇਸ ਮਹੱਲੇ ਦੇ ਵਿੱਚ ਆਏ ਹਾਂ, ਸਰਚ ਕਰ ਰਹੇ ਹੈਗੇ ਤੇ ਉਹਦੇ ਵਿੱਚ ਜਿਹੜੀ ਵੀ ਰਿਕਵਰੀਜ਼ ਹੋਈਆਂ, ਤੁਹਾਨੂੰ ਐਸਐਸਪੀ ਸਾਹਿਬ ਬਾਈਟ ਦੇ ਦੇਣਗੇ। ਅੱਜ ਦੇ ਆਪਰੇਸ਼ਨ ਦੇ ਵਿੱਚ ਦੋ ਜਗ੍ਹਾ ਆਪਰੇਸ਼ਨ ਚੱਲ ਰਿਹਾ, ਇੱਕ ਇੱਥੇ ਚੱਲ ਰਿਹਾ ਤੇ ਇੱਕ ਚੱਲ ਰਿਹਾ ਹੈਗਾ ਆਪਣਾ ਭਦੌੜ ਚੱਲ ਰਿਹਾ ਹੈਗਾ, ਜੋਗੀ ਬਸਤੀ।
ਭਦੌੜ ਸਰ, ਭਦੌੜ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਤੇ ਇਹਦੇ 'ਚ ਇਹਦੇ 'ਚ ਜਿਹੜੀ ਡਿਪਲੋਇਮੈਂਟ ਅਸੀਂ ਫੋਰਸ ਕੀ, ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਜਿਹੜੀ ਡਿਪਲੋਇਮੈਂਟ ਹੈਗੀ ਆ, ਤਕਰੀਬਨ ਸਾਡੇ ਦਸ ਜੀਓਜ਼ ਲੱਗੇ ਆ, ਦੋ ਐਸਪੀ ਸਾਹਿਬਾਨ ਲੱਗੇ ਆ, ਛੇ ਕਹਿੰਦੇ ਗਜ਼ਟਿਡ ਅਫਸਰ ਲੱਗੇ ਹੈਗੇ ਆ, ਦਸ ਐਸਐਚਓਜ਼ ਲੱਗੇ ਆ, ਤਿੰਨ ਚੌਂਕੀ ਇੰਚਾਰਜ ਲੱਗੇ ਤੇ ਤਕਰੀਬਨ ਢਾਈ ਸੌ ਦੇ ਵਿੱਚ ਫੋਰਸ ਲੱਗੀ ਹੈ, ਜਿਹਦੇ 'ਚ ਪੈਂਹਠ ਲੇਡੀ ਕਨਸਟੇਬਲਸ ਵੀ ਹੈਗੀ ਹੈ।
ਇਹ ਸਰ, ਗੱਲ ਕਰੀਏ ਕਿ ਵੀ ਚਾਰ ਵਾਰ ਆਪਣੀਆਂ ਮਤਲਬ ਰੇਡਾਂ ਪੈ ਚੁੱਕੀਆਂ ਨੇ, ਆਪਾਂ ਸਾਰਾ ਸੈਂਸੀ ਵਾਸੀ ਸਾਰਾ ਖੰਗਾਲ ਚੁੱਕੇ ਹਾਂ, ਪਰ ਮਤਲਬ ਉਪਲਬਧੀ ਆਪਾਂ ਨੂੰ ਕੁਝ ਵੀ ਨਹੀਂ ਹਾਸਲ ਹੋ ਰਹੀ
ਸਰ
ਦੇਖੋ, ਗੱਲ ਇਹ ਹੈ ਵੀ ਇਹਦੇ ਵਿੱਚੋਂ ਹੀ ਇਹਦੇ ਵਿੱਚੋਂ ਹੀ ਕੁਛ ਆ ਕੇ ਪਹਿਲਾਂ ਦੱਸ ਦਿੰਦੇ ਵੀ ਜੀ ਇੱਥੇ ਪੁਲਿਸ ਰੇਡ ਕਰਨ ਵਾਲੀ ਆ, ਲੇਕਿਨ ਸਾਡਾ ਫਰਜ਼ ਬਣਦਾ ਵੀ ਅਸੀਂ ਆ ਕੇ ਇੱਥੇ ਆਈਏ ਤੇ ਚੈੱਕ ਕਰੀਏ ਵੀ ਜੇ ਸਾਨੂੰ ਕੋਈ ਰਿਕਵਰੀ ਮਿਲਦੀ ਹੈ ਤੇ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ।
ਸ਼ਹਿਰ ਦੇ ਵਿੱਚ, ਨਸ਼ਾ ਉੱਥੇ ਹੀ ਹੈ।
ਸਰ, ਬਰਨਾਲਾ ਪੁਲਿਸ ਵੱਲੋਂ ਕੰਮ ਵਧੀਆ ਕੀਤਾ ਜਾ ਰਿਹਾ ਨਸ਼ਿਆਂ ਨੂੰ ਲੈ ਕੇ, ਕੋਈ ਫ- ਕਾਫੀ ਵੱਡੇ ਪੱਧਰ ਤੇ ਫਰਕ ਵੀ ਪਿਆ ਹੈਗਾ, ਵਧੀਆ ਵਰਕ ਕਰ ਰਹੀ ਹੈ ਜੀ ਬਰਨਾਲਾ।
ਦੇਖੋ ਜੀ, ਹਾਂ ਦੇਖੋ ਜੀ, ਮੈਂ ਜੋ ਕਿ ਮੈਂ ਸਾਰਾ ਐਨਾਲਿਸਿਸ ਮੈਂ ਕਰਕੇ ਆਇਆ, ਉਹਦੇ 'ਚ ਇਹ ਹੈ ਵੀ ਹੁਣ ਤੱਕ ਜਿਹੜਾ ਹੈਗਾ, ਰੀਸੈਂਟਲੀ ਮੈਂ ਗੱਲ ਕਰਦਾ, ਪੁਰਾਣੀ ਨਹੀਂ ਗੱਲ ਕਰੂੰਗਾ, ਇੱਕ ਤਰੀਕ ਤੋਂ ਲੈ ਕੇ ਹੁਣ ਤੱਕ ਅਠਾਈ ਮੁਕੱਦਮੇ ਜਿਹੜੇ ਹੈਗੇ ਦਰਜ ਕੀਤੇ ਗਏ ਆ, ਜਿਹਦੇ 'ਚੋਂ ਇਕਾਨਵੇਂ ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਗਏ ਆ, ਇੱਕ ਸੌ ਛਿਹੱਤਰ ਬੰਦੇ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਤੇ ਸਾਡਾ ਇਹ ਹੈ ਵੀ ਘੱਟੋ ਘੱਟ ਉਹਨਾਂ ਨੂੰ ਕਨਵਿਕਸ਼ਨ ਅਸੀਂ ਜ਼ਰੂਰ ਕਰਾਈਏ।
ਉਹਦੇ ਵਿੱਚ ਹਰੇਕ ਜਿਹੜਾ ਆਈਓ ਹੈਗਾ ਉਹਦੇ 'ਚ ਲੱਗਿਆ ਹੋਇਆ ਵੀ ਤਾਂ ਕਿ ਇਹਨੂੰ ਕਹਿੰਦੇ ਜਿਹੜਾ ਬੰਦਾ ਹੈਗਾ ਸਜ਼ਾ ਹੋਵੇ। ਹੁਣ ਮੈਂ ਤੁਹਾਡੇ ਸਾਹਮਣੇ ਸਾਰੇ ਬਸਤੀ 'ਚ ਜਾ ਕੇ ਆਇਆ, ਛੋਟੇ ਛੋਟੇ ਬੱਚੇ ਆ, ਸਾਰੀ ਜਵਾਨੀ ਦਾ ਕਾਨ ਹੋ ਰਿਹਾ ਹੈਗਾ। ਮੈਂ ਸਾਨੂੰ ਅਪੀਲ ਵੀ ਇਹ ਕਰੂੰਗਾ ਵੀ ਇਸ ਕੰਮ 'ਚ ਕੁਛ ਨਹੀਂ ਪਿਆ ਤੇ ਇਹ ਜਿਹੜਾ ਨਸ਼ਾ ਹੈਗਾ ਅੱਜ ਤੱਕ ਕਿਸੇ ਦਾ ਕਹਿੰਦੇ ਘਰ ਨਹੀਂ ਵਸਿਆ ਇਹਦੇ ਨਾਲ, ਤੇ ਕਾਈਂਡਲੀ ਇਹਨੂੰ ਛੱਡੋ।
ਸਰ ਜਿਹੜਾ ਸਰ ਜਿਨ੍ਹਾਂ ਦੇ ਪਹਿਲਾਂ ਪਰਚੇ ਸੀ, ਉਹਨਾਂ ਲੋਕਾਂ ਵੱਲੋਂ ਸਹੁੰ ਵੀ ਖਾਧੀ ਗਈ ਹੈ ਵੀ ਅੱਗੇ ਤੋਂ ਅਸੀਂ ਇਹ ਕੰਮ ਨਹੀਂ ਕਰਾਂਗੇ।
ਸਰ ਤੁਸੀਂ ਇਹ
ਇਹ ਇਸੇ ਬਸਤੀ ਦੇ ਲੋਕਾਂ ਨੇ ਸਹੁੰ ਖਾਧੀ ਹੈ।
ਦੇਖੋ ਜੀ, ਗੱਲ ਇਹ ਆ ਵੀ ਸਹੁੰ ਬੰਦਾ ਖਾਂਦਾ ਹੈਗਾ, ਪਰ ਇਹਦੇ 'ਚ ਇਹ ਆ ਵੀ ਸਾਡਾ ਵੀ ਫਰਜ਼ ਬਣਦਾ ਵੀ ਆ ਕੇ ਕਿਤੇ ਇੱਥੇ ਚੈੱਕ ਕਰੀਏ, ਤਾਂ ਕਿ ਤੁਹਾਡੀ ਸੁ- ਸੁਵਿਧਾ ਵਾਸਤੇ ਆ ਵੀ ਤਾਂ ਕਿ ਇਹ ਜਿਹੜੀ ਜਿਹੜੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਇਹ ਨਸ਼ਿਆਂ ਦੇ ਵਿੱਚ ਨਾ ਲਵੇ।
ਅੱਜ ਨਸ਼ਾ ਕਿੰਨਾ ਕੁ ਮਿਲਿਆ ਜੀ ਇੱਥੇ ਬਸਤੀ?
ਸਰ ਤੁਸੀਂ ਨਵੇਂ
ਅੱਜ ਉਹ ਤੁਹਾਨੂੰ ਸ਼ਾਮ ਨੂੰ ਦੱਸ ਦੇਣਗੇ, ਹਜੇ ਚੱਲ ਰਹੀ ਹੈ, ਜੇ ਆਪਰੇਸ਼ਨ ਚੱਲ ਰਿਹਾ ਹੈਗਾ। ਆਪਰੇਸ਼ਨ ਇਹ ਮੇਰਾ ਖਿਆਲ ਚਾਰ ਪੰਜ ਵਜੇ ਤਾਈਂ ਆਪਰੇਸ਼ਨ ਚੱਲੂਗਾ। ਉਸ ਤੋਂ ਬਾਅਦ ਜਿਹੜੀ ਹੈਗੀ ਬਾਈਟ ਐਸਐਸਪੀ ਸਾਹਿਬ ਜਿਹੜੇ ਹੈਗੇ ਬਰਨਾਲਾ, ਉਹ ਤੁਹਾਨੂੰ ਆਪ ਦੱਸ ਦੇਣਗੇ ਵੀ ਕਿੰਨੀ ਰਿਕਵਰੀ ਹੋਈ ਹੈ।
ਇਹ ਸਰ ਜਿਹੜੀ ਮੁ- ਮੁਹਿੰਮ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ,
ਸਰ, ਬਰਨਾਲਾ ਦੇ ਵਿੱਚ ਪਹਿਲੀ ਵਾਰ ਅਨੋਖੇ ਢੰਗ ਨਾਲ ਤੁਸੀਂ ਸਮਝਾਇਆ ਲੋਕਾਂ ਨੂੰ, ਉਹਨਾਂ ਨਾਲ ਗੱਲਬਾਤ ਵੀ ਕੀਤੀ ਫਰੈਂਡਲੀ ਤੌਰ ਤੇ, ਤਾਂ ਕਿਵੇਂ ਦੇਖਦੇ ਹੋ ਕਿ ਲੱਗਦਾ ਕਿ ਇਸ ਢੰਗ ਨਾਲ ਵੀ ਲੋਕ ਸੁਧਰ ਸਕਦੇ ਆ?
ਦੇਖੋ ਜੀ, ਇਹ ਵੀ ਆਪਣੇ ਸਮਾਜ ਦੇ ਬੱਚੇ ਹੈਗੇ ਆ, ਠੀਕ ਹੈ। ਜੇ ਕੋਈ ਗਲਤ ਰਸਤੇ 'ਚ ਪੈ ਗਿਆ, ਉਹਨੂੰ ਸੁਧਾਰਨਾ ਤਾਂ ਅਸੀਂ ਆ। ਅਸੀਂ ਇਹਨਾਂ ਦੇ ਕੋਈ ਦੁਸ਼ਮਣ ਨਹੀਂ ਹੈਗੇ, ਅਸੀਂ ਤਾਂ ਇਹਨਾਂ ਦੇ ਵਿੱਚੋਂ ਹੀ ਆਏ ਆ। ਸਾਡਾ ਇਹ ਹੈ ਵੀ ਇਹ ਬੱਚੇ ਪੜ੍ਹ ਲਿਖ ਜਾਣ, ਇਹ ਦੇਸ਼ ਦੇ ਨਾਗਰਿਕ ਚੰਗੇ ਬਣਨ, ਤਾਂ ਕਿ ਕਹਿੰਦੇ ਮਤਲਬ ਇਹ ਦੇਸ਼ ਦਾ ਭਲਾ ਕਰਨ।
ਜੇ ਸਰ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਦੇ ਬਾਰੇ ਕੀ ਕੀ
ਸਰ ਕਈ ਬੰਦੇ
ਉਹਦੇ ਅਸੀਂ ਡੀ ਐਡਿਕਸ਼ਨ ਸੈਂਟਰ ਅਸੀਂ ਬਣੇ ਹੈਗੇ। ਜਿਹੜਾ ਨਸ਼ਾ ਛੱਡਣਾ ਚਾਹੁੰਦਾ, they are most welcome. ਜੇ ਹੁਣ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਉਹਦੇ ਸਾਰਾ ਪੈਸਾ ਜਿਹੜਾ ਹੈਗਾ ਉਹ ਸਰਕਾਰ ਦੇਊਗੀ।
ਸਰ, ਕੋਈ ਇਹੋ ਜਿਹਾ ਉਪਰਾਲਾ ਵੀ ਕੀਤਾ ਜਾ ਸਕਦਾ ਜਿਹੜੇ ਨਸ਼ਾ ਵੇਚਦੇ ਨੇ ਵੀ ਜਿਹੜੇ ਨਸ਼ਾ ਵੇਚਣੋਂ ਹਟਦੇ ਨੇ ਉਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ ਪੱਕਾ?
ਬਿਲਕੁਲ ਦਿੱਤਾ ਜਾਊਗਾ ਜੀ, ਇਹ ਪ੍ਰੋਵੀਜ਼ਨ ਹੈਗਾ, ਸਰਕਾਰ ਦੇ ਵੀ ਕੋਲੇ ਪ੍ਰੋਵੀਜ਼ਨ ਹੈਗਾ ਵੀ ਜਿਹੜੇ ਬੰਦਾ ਨਸ਼ਾ ਛੱਡਣਾ ਚਾਹੁੰਦੇ ਉਹਨੂੰ ਕਹਿੰਦਾ ਅਸੀਂ ਉਹ ਕਹਿੰਦਾ ਮਤਲਬ ਕਿਤੇ ਨਾ ਕਿਤੇ ਐਡਜਸਟ ਵੀ ਕਰਾਂਗੇ।
ਪੁਲਿਸ ਦੇ ਸਖਤ ਰਵੱਈਏ ਤੋਂ ਦੇਖ ਕੇ ਜੀ ਨਸ਼ਿਆਂ 'ਚ ਵੀ ਠੱਲ ਪਈ ਹੈ ਜੀ।
ਦੇਖੋ ਜੀ, ਸਾਡਾ ਕੋਈ ਸਖਤ ਰਵੱਈਆ ਨਹੀਂ, ਤੁਹਾਡੇ ਵਾਸਤੇ ਹੀ ਹੈਗਾ ਜੀ। ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਛੱਡ ਦਿਓ, ਠੀਕ ਹੈ ਨਾ।
ਜੀ ਜੀ
ਸਖਤ ਤਾਂ ਇਹ ਹੈ ਵੀ ਜੇ ਜਿਹੜਾ ਆਦੀ ਹੋ ਚੁੱਕਿਆ, ਜਿਹੜਾ ਕਹਿੰਦਾ ਨਹੀਂ ਛੱਡਣਾ, ਤਾਂ ਫਿਰ ਉਹਦੇ ਵਾਸਤੇ ਤਾਂ ਫਿਰ ਸਖਤੀ ਤਾਂ ਵਰਤਣੀ ਪੈਣੀ ਹੈਗੀ।
ਜੀ
ਸਰ।
ਪਰ ਸਰ, ਜਿਸ ਤਰ੍ਹਾਂ ਫੈਂਸੀ ਬਸਤੀ ਨੂੰ ਹੌਟਸਪੌਟ ਮੰਨਿਆ ਜਾਂਦਾ, ਇਸ ਤੋਂ ਇਲਾਵਾ ਵੀ ਨਸ਼ਾ ਹੋਰ ਜਗ੍ਹਾ ਵੀ?
ਨਹੀਂ, ਹੋਰ ਵੀ ਕਹਿੰਦੇ ਚੱਲ ਰਹੀਆਂ। ਇਹ ਤੋਂ ਇਹ ਨਹੀਂ ਵੀ ਆਹੀ ਆਈਡੈਂਟੀਫਾਈ ਕੀਤੀ ਹੈ, ਦੋ ਤਿੰਨ ਜਗ੍ਹਾ ਪਹਿਲਾਂ ਵੀ ਰੇਡਸ ਹੋਈਆਂ ਹੈਗੀਆਂ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਉੱਥੇ ਫਿਰ ਅਸੀਂ ਜਾਂਦੇ ਹੈਗੇ। ਅੱਜ ਸਾਡੇ ਕੋਲ ਇੱਥੇ ਸੀਗੀ ਇਨਫੋਰਮੇਸ਼ਨ ਵੀ ਇੱਥੇ ਹੈਗਾ ਕੁਛ, ਸਾਨੂੰ ਕਹਿੰਦੇ ਜਿਵੇਂ ਆਹ ਸ਼ਰਾਬ ਦਾ ਜਿਹੜਾ ਇੱਕ ਦੋ ਜਗ੍ਹਾ ਸਾਨੂੰ ਮਿਲੀ ਹੈਗੀ ਆ। ਬਾਕੀ ਜਿਹੜੀ ਰਿਕਵਰੀਆਂ ਇਹ ਚੱਲ ਰਹੀਆਂ ਹੈਗੀਆਂ, ਜਿਹੜੀ ਰਿਕਵਰੀਆਂ ਹੋਣਗੀਆਂ ਸ਼ਾਮ ਨੂੰ ਤੁਹਾਨੂੰ ਕਹਿੰਦੇ ਐਸਐਸਪੀ ਸਾਹਿਬ ਆਲਮ ਸਾਹਿਬ ਕਹਿੰਦੇ ਦੱਸ ਦੇਣਗੇ।
ਜਿਵੇਂ ਕੱਲ੍ਹ ਗੈਂਗਸਟਰਾਂ ਦੇ ਉੱਤੇ ਬਕਾਇਦਾ ਪੁਲਿਸ ਨੇ ਬਹੁਤ ਵਧੀਆ ਮਤਲਬ ਕਿ ਯੋਗਦਾਨ ਦਿੱਤਾ ਉਹ।
ਸਰ, ਪਹਿਲਾਂ ਬਰਨਾਲਾ 'ਚ ਪੀਸ
ਉਹਦੇ ਬਾਰੇ ਤੁਹਾਨੂੰ ਐਸਐਸਪੀ ਸਾਹਿਬ ਦੱਸਣਗੇ ਵੀ ਉਹ ਜਿਹੜੇ ਗੈਂਗਸਟਰ ਦੇ ਬਾਰੇ ਨਾ।
ਸਰ, ਜਿਵੇਂ ਬਰਨਾਲਾ 'ਚ ਪਹਿਲਾਂ ਪੀਸੀਆਰ ਹੁੰਦਾ ਸੀ, ਉਹਦੇ ਨਾਲ ਬਹੁਤ ਫਰਕ ਪੈਂਦਾ ਸੀ, ਹੁਣ ਫੋਰਸ ਘਟੀ ਹੋਈ ਹੈ, ਬਰਨਾਲਾ ਨੂੰ ਫੋਰਸ ਵਾਸਤੇ ਕਹਿ ਕੇ ਜਾਊਗਾ ਸਰ?
ਨਹੀਂ, ਫੋਰਸ ਤਾਂ ਪੂਰੀ ਹੈਗੀ ਹੈ ਉਹਦੇ 'ਚ। ਕਹਿੰਦੇ ਐਸਐਸਪੀ ਸਾਹਿਬ ਦੇਖ ਲਿਓ ਕਹਿੰਦੇ ਜਿਹੜੀ
ਸਰ, ਪੀਸੀਆਰ ਨੂੰ ਅਸੀਂ ਐਕਟੀਵੇਟ ਵੀ ਕਰਾ ਰਹੇ ਹਾਂ।
ਸਰ, ਅੱਗੇ ਸੰਦੀਪ ਗੋਇਲ ਜੀ ਹੁੰਦੇ ਸੀ, ਉਦੋਂ ਚੌਦਾਂ ਦੇ ਲਗਭਗ ਪੀਸੀਆਰ ਚੱਲਦੇ, ਪੂਰਾ ਸ਼ਹਿਰ ਕਵਰ ਹੁੰਦਾ। ਹੁਣ ਪੀਸੀਆਰ ਦੇ ਮੁਲਾਜ਼ਮ ਘੱਟ ਆ, ਉਹਦੇ ਕਰਕੇ ਤੁਹਾਨੂੰ ਇਹ ਗੱਲ ਕਹਿ ਰਹੇ ਸੀ ਅਸੀਂ।
ਨਹੀਂ, ਪੀਸੀਆਰ ਤਾਂ ਕਹਿੰਦੇ ਫਿਰ ਐਕਟੀਵੇਟ ਕਰ ਦਿੰਦੇ ਆ ਕਹਿੰਦੇ, ਵੈਸੇ ਤਾਂ ਚੱਲ ਰਹੀਆਂ ਹੈਗੀਆਂ।
ਅਸੀਂ ਰਿਵਿਊ ਅਸੀਂ ਰਿਵਿਊ ਕਰ ਰਹੇ ਸਰ, ਸਾਰਾ ਕੁਝ ਐਕਟੀਵੇਟ ਵੀ ਕਰ ਰਹੇ।
ਹੁਣ ਦੁਬਾਰਾ ਕਹਿੰਦੇ ਜਿਹੜੇ ਹੈਗੇ ਸਰਕਾਰ ਹੋਰ ਵੀ ਗੱਡੀਆਂ ਦੇ ਰਹੀਆਂ, ਤਕਰੀਬਨ ਮੇਰੇ ਖਿਆਲ ਛੇ ਸੱਤ ਸੌ ਗੱਡੀ ਜਿਹੜੀ ਹੈਗੀ ਉਹ ਹੋਰ ਆ ਰਹੀ ਹੈ। ਕਿੰਨੀ ਬਰਨਾਲੇ ਨੂੰ ਅਲੋਟ ਹੁੰਦੀ ਹੈ, ਕਿੰਨੀਆਂ ਨਹੀਂ, ਉਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਇੱਥੇ ਪੀਸੀਆਰ ਹੀ ਪੀਸੀਆਰ ਹੋ ਜਾਣੀ ਹੈ।
ਸਰ, ਡੀਜੀਪੀ ਸਾਹਿਬ ਵੱਲੋਂ ਪਿਛਲੇ ਦਿਨ ਇੱਕ ਬਿਆਨ ਦਿੱਤਾ ਗਿਆ ਕਿ ਜਿੰਨੇ ਵੀ ਮਤਲਬ ਪੰਜਾਬ ਦੇ ਐਸਐਸਪੀ ਨੇ ਜਾਂ ਡੀਸੀ ਨੇ, ਸਾਰੇ ਆਪਣੀ ਜੋ ਨਸ਼ਾ ਤਸਕਰ ਦੀ ਸੂਚੀ ਆ ਉਹ ਬਣਾ ਕੇ ਦਿਓ, ਕਿ ਬਰਨਾਲਾ ਪੁਲਿਸ ਵੱਲੋਂ ਬਣਾਈ ਗਈ ਐਵੇਂ ਦੀ ਸੂਚੀ?
ਉਹ ਬਣਾ ਕੇ ਅਸੀਂ ਸ਼ੇਅਰ ਕੀਤੀ ਹੋਈ ਹੈ। ਇਹ ਕੌਨਫੀਡੈਂਸ਼ੀਅਲ ਹੈਗਾ ਤੇ ਉਹ ਕਹਿੰਦੇ ਉੱਤੇ ਗਈ ਹੈ ਵੀ ਜੇ ਅਸੀਂ ਡਿਸਕਲੋਜ਼ ਕਰਤਾ ਫਿਰ ਉਹ ਉਹਨਾਂ ਨੂੰ ਕਹਿੰਦੇ ਗਾਂਹ ਹੋ ਜਾਣਗੇ ਉਹ, ਤੇ ਇਸ ਕਰਕੇ ਉਹ ਜਿਹੜੀ ਹੈਗੀ ਸਾਰੀ ਅਸੀਂ ਕੰਪਾਈਲ ਕਰ ਲਈ ਵੀ ਕਿਹੜੇ ਕਿਹੜੇ ਬੰਦੇ ਹੈਗੇ ਆ ਤੇ ਆਇਡੈਂਟੀਫਾਈ ਕਰਕੇ ਤੇ ਉਸ ਹਿਸਾਬ ਨਾਲ ਉਹਨਾਂ ਤੇ ਕਾਰਵਾਈ।
ਸਰ, ਕਿਵੇਂ ਦਾ ਐਕਸ਼ਨ ਲਿਆ ਜਾਊ ਉਹਨਾਂ ਖਿਲਾਫ?
ਦੇਖੋ, ਜੋ ਕਾਨੂੰਨ ਨੂੰ ਤੋੜੂਗਾ ਉਹ ਕਾਨੂੰਨ ਦੇ ਮੁਤਾਬਕ ਉਹਦੇ ਤੇ ਐਕਸ਼ਨ ਜਿਹੜਾ ਹੈਗਾ ਲਿਆ ਜਾਊਗਾ।
ਜਿਹੜੀ ਕੋਠੀਆਂ ਢਾਈਆਂ ਗਈਆਂ ਸੀ, ਉਹਦੇ ਲੈ ਕੇ ਪੰਜਾਬ 'ਚ ਇੱਕ ਆਵਾਜ਼ ਉੱਠੀ ਸੀ ਕਿ ਕੋਠੀਆਂ ਤਾਂ ਨਜਾਇਜ਼ ਕਬਜ਼ੇ ਵਾਲੀਆਂ ਤੋੜੀਆਂ ਗਈਆਂ, ਪਰ ਇਹਨੂੰ ਨਸ਼ੇ ਨਾਲ ਜੋੜ ਦਿੱਤਾ ਗਿਆ।
ਨਹੀਂ, ਉਹਦੇ ਬਾਰੇ ਨੋ ਕਮੈਂਟਸ, ਮੈਨੂੰ ਨਹੀਂ ਉਹਦੇ ਬਾਰੇ।
Thank you.